ਪਹਿਲੋਂ ਆਲੂ, ਟਮਾਟਰ, ਮਟਰ ਰੁਲਦੇ ਤਾਂ ਤੁਸੀਂ ਸੜਕਾਂ ਤੇ ਸੁੱਟਦੇ ਦੇਖਿਆ ਹੋਊ, ਅੱਜ ਪਹਿਲੀ ਵਾਰ ਆ ਬਾਸਮਤੀ ਸੁੱਟੀ ਗਈ। ਕੇਂਦਰ ਤਾਂ ਸਾਨੂੰ ਮਾਰਨਾ ਚਾਹੁੰਦੀ ਚਾਹੁੰਦੀ ਸੀ, ਪੰਜਾਬ ਸਰਕਾਰ ਵੀ ਮਾਰ ਰਹੀ ਆ। ਮਾਨ ਤੇ ਮੋਦੀ ਸਰਕਾਰ ਮੁਰਦਾਬਾਦ। ਜੇ 3200 ਤੋਂ ਰੇਟ ਘਟੇ ਤਾਂ ਅਸੀਂ ਮੰਡੀਆਂ ਵਿੱਚ ਇੰਟਰ ਕਰਾਂਗੇ। ਮਾਨ ਤੇ ਮੋਦੀ ਸਰਕਾਰ ਮੁਰਦਾਬਾਦ। ਭਗਵੰਤ ਮਾਨ ਤੇ ਮੋਦੀ ਸਰਕਾਰ ਮੁਰਦਾਬਾਦ।
ਗੁਰਜੋਤ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਅੱਜ ਇੱਕ ਵੱਖਰੇ ਤਰ੍ਹਾਂ ਦਾ ਟਮਾਟਰ ਹੋਣ, ਆਲੂ ਜਾਂ ਗੋਭੀ, ਇਹ ਜਿਹੜੀਆਂ ਫਸਲਾਂ
ਮਾਈਕ ਔਨ ਕਰੋ।
ਇਹਨੂੰ ਝੰਡੇ ਨੂੰ ਐਰੋ ਕਰੇ ਝੰਡਾ। ਸਿੱਧਾ ਸਿੱਧਾ।
ਉੱਠ ਜਾ, ਭੱਜ ਜਾ, ਭੱਜ ਜਾ। ਮੰਡੀਆਂ 'ਚ ਬਾਸਮਤੀ ਰੋਲਣ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੰਡੀਆਂ 'ਚ ਬਾਸਮਤੀ ਰੋਲਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਝੋਨਾ ਮੰਡੀਆਂ
ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਦਾ ਸੋਨੇ ਵਰਗਾ ਝੋਨਾ ਮੰਡੀਆਂ ਰੋਲਣ ਵਾਲੀ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਕਿਸਾਨਾਂ ਦਾ ਸੋਨੇ ਵਰਗਾ ਝੋਨਾ ਮੰਡੀਆਂ ਰੋਲਣ ਵਾਲੀ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ?
ਦੇਖੋ, ਅਸੀਂ ਤੁਹਾਨੂੰ ਕੱਲ ਵੀ ਮੰਡੀਆਂ 'ਚ ਜਾ ਕੇ ਦੌਰਾ ਕਰਕੇ ਦਿਖਾ ਲਿਆ ਸੀ, ਅੱਜ ਵੀ ਦਿਖਾ ਰਹੇ ਹਾਂ ਵੀ ਅੱਜ ਡੀਸੀ ਕੰਪਲੈਕਸ ਦੇ ਸਾਹਮਣੇ ਆ ਬਾਸਮਤੀ ਪੁੱਤਾਂ ਵਾਂਗ ਪਾਲੀ। ਕੋਈ ਵੀ ਕਿਸਾਨ ਨੇ ਪਹਿਲੋਂ ਆਲੂ, ਟਮਾਟਰ, ਮਟਰ ਰੁਲਦੇ ਤਾਂ ਤੁਸੀਂ ਸੜਕਾਂ ਤੇ ਸੁੱਟਦੇ ਦੇਖਿਆ ਹੋਊ। ਅੱਜ ਪਹਿਲੀ ਵਾਰ ਆ ਬਾਸਮਤੀ ਸੁੱਟੀ ਗਈ ਤੇ ਪਹਿਲੀ ਵਾਰ 50% ਤੋਂ ਵੱਧ ਰੇਟ ਕ੍ਰੈਸ਼ ਕਰ ਰਹੇ ਆ ਮੰਡੀ 'ਚ। ਤਾਂ ਤੁਸੀਂ ਦੇਖ ਲਓ, 1 ਏਕੜ ਦਾ 20 ਤੋਂ 25 ਹਜ਼ਾਰ ਰੁਪਈਆ ਪਰ ਏਕੜ ਘਾਟਾ ਪੈ ਰਿਹਾ ਹੈਗਾ। ਤੇ ਜੇ ਇੰਨਾ ਘਾਟਾ ਪਿਆ ਵਾ ਤਾਂ ਉਹਦੇ ਲਈ ਜ਼ਿੰਮੇਵਾਰ ਕੌਣ ਹੈਗਾ ਵਾ? ਇਹ ਤਾਂ ਸਾਨੂੰ ਜਵਾਬ ਦੇਣ। ਦੂਜਾ ਗੱਲ ਹੈ ਵੀ ਕੇਂਦਰ ਤਾਂ ਸਾਨੂੰ ਮਾਰਨਾ ਚਾਹੁੰਦੀ ਚਾਹੁੰਦੀ ਸੀ, ਪੰਜਾਬ ਸਰਕਾਰ ਵੀ ਮਾਰ ਰਹੀ ਆ। ਵੀ ਪੰਜਾਬ ਸਰਕਾਰ ਕਹਿੰਦੀ ਸੀ ਅਸੀਂ ਬਾਸਮਤੀ ਨੂੰ ਪ੍ਰਮੋਟ ਕਰਨਾ, ਬਾਸਮਤੀ ਦਾ ਜਿਹੜਾ ਵਾ ਉਹ ਪਾਣੀ ਘੱਟ ਪੀਂਦੀ ਆ, ਇਹਨੂੰ ਹੁਲਾਰਾ ਦੇਣਾ। ਜੇ 3200 ਤੋਂ ਰੇਟ ਘਟੇ ਤਾਂ ਅਸੀਂ ਮੰਡੀਆਂ ਵਿੱਚ ਇੰਟਰ ਕਰਾਂਗੇ। ਪਿਛਲੇ ਸਾਲ 3500, 4000। ਕੇਂਦਰ ਦੀ ਨੀਅਤ ਤੇ ਨੀਤ ਖੋਟੀ ਆ, ਉਹ ਸਾਨੂੰ ਮਾਰਨ ਨੂੰ ਪਹਿਲੋਂ ਤਿਆਰੀ 'ਚ ਆ। ਉਹਨੇ ਪਹਿਲੋਂ ਐਕਸਪੋਰਟ ਡਿਊਟੀ ਲਾਤੀ, ਜਿੰਨੇ ਵੀ ਟੈਂਡਰ ਸੀਗੇ ਸਾਰੇ ਪਾਕਿਸਤਾਨ ਦੀ ਬਾਸਮਤੀ ਨੂੰ ਮਿਲ ਗਏ, ਹੁਣ ਐਕਸਪੋਰਟ ਡਿਊਟੀ ਚੁੱਕ ਲਈ ਹੈਗੀ। ਦੂਜਾ, ਵਿਰੋਧੀ ਧਿਰ ਕੋਈ ਨਹੀਂ ਬੋਲ ਰਿਹਾ। ਕੱਲ ਮਾਝੇ ਦਾ ਇੱਕ ਲੀਡਰ ਪੀਸੀ ਕਰ ਰਿਹਾ ਸੀ, ਉਹਨੂੰ ਕਿਤੇ ਨਹੀਂ ਪਤਾ ਲੱਗਾ ਵੀ ਕਿਸਾਨ ਦਾ ਪੁੱਤ ਹੈ, ਵੀ ਕਿਸਾਨ ਮੰਡੀਆਂ 'ਚ ਰੁਲ ਰਹੇ। ਕਾਂਗਰਸ ਨਹੀਂ ਬੋਲ ਰਹੀ ਹੈਗੀ। ਤਾਂ ਇਹਦਾ ਮਤਲਬ ਕਿਤੇ ਰਲ ਕੇ ਤੇ ਨਹੀਂ ਸਾਰੇ ਖੇਡ ਰਹੇ ਹੈਗੇ ਸਿਆਸਤ। ਤਾਂ ਇਸ ਕਰਕੇ ਅਸੀਂ ਡੀਸੀ ਕੰਪਲੈਕਸ ਅਗਾੜੀ ਵੀ ਝੋਨਾ ਸੁੱਟਿਆ ਤੇ ਗਾਂਹ ਹੁਣ ਸੜਕਾਂ ਤੇ ਵੀ ਸੁੱਟਾਂਗੇ ਔਰ ਪ੍ਰਦਰਸ਼ਨ ਕਰ ਰਹੇ ਹਾਂ ਵੀ ਸਾਡੀ ਆਵਾਜ਼ ਸੁਣੀ ਜਾਵੇ। ਹਾਂ, ਮੰਗ ਮੰਗ ਪੱਤਰ 'ਚ ਸੀਗੀ, ਪਰ ਅਗਲਿਆਂ ਨੂੰ ਅਸੀਂ ਕਹਿ ਰਹੇ ਸੀ ਵੀ ਮੰਡੀ ਡਿੱਗ ਜਾਣੀ, ਅਗਲਿਆਂ ਨੇ ਧਿਆਨ ਨਹੀਂ ਦਿੱਤਾ। ਅਗਲਿਆਂ ਦਾ ਧਿਆਨ ਸਿਰਫ ਆਪਣੀਆਂ ਸੌੜੀਆਂ ਸਿਆਸੀ ਰੋਟੀਆਂ ਸੇਕਣ ਤੇ ਆ, ਕਿਸਾਨਾਂ ਮਜ਼ਦੂਰਾਂ ਵੱਲ ਧਿਆਨ ਕਿਸੇ ਦਾ ਵੀ ਨਹੀਂ ਹੈਗਾ। ਹਾਂ, 3 ਅਕਤੂਬਰ ਨੂੰ ਨੈਸ਼ਨਲ ਲੈਵਲ ਤੇ ਰੇਲਾਂ ਦਾ ਪਹੀਆ ਜਾਮ ਕਰ ਰਹੇ ਹਾਂ ਅਸੀਂ। ਹਾਂ, ਉਦੋਂ ਤਾਂ ਇੱਕ ਤਾਂ ਐਮਐਸਪੀ, ਸੌਰੀ, ਲਖੀਮਪੁਰ ਖੀਰੀ ਵਾਲਾ ਮੁੱਦਾ ਤੇ 12 ਸਾਡੀਆਂ ਮੰਗਾਂ, ਐਮਐਸਪੀ ਲੀਗਲ ਗਰੰਟੀ ਕਾਨੂੰਨ 'ਚ ਬਾਸਮਤੀ ਵਾਲੀ ਮੰਗ ਵੀ ਹੈਗੀ ਆ। ਮੰਗਾਂ।